ਸਤਿ ਸ਼੍ਰੀ ਅਕਾਲ। ਚੜੇ ਤੁਰੰਗ ਉਡਾਵੇ ਬਾਜ। ਨਾਨਕ ਰਾਜ ਚਲਾਇਆ ਦਾ ਇਹ ਤੀਜਾ ਭਾਗ ਹੈ, ਯਾਨੀ ਕਿ ਪਹਿਲਾ ਭਾਗ ਇਸ ਦਾ hannehannepatshahi, ਦੂਜਾ ਭਾਗ ਬੇਲਿਓਂ ਨਿਕਲਦੇ ਸ਼ੇਰ ਤੇ ਤੀਜਾ ਭਾਗ ਚੜੇ ਤੁਰੰਗ ਉਡਾਵੇ ਬਾਜ ਹੈ। ਇਹ ਤਿੰਨੇ ਭਾਗ 18ਵੀਂ ਸਦੀ ਦੇ ਸਿਦਕੀ ਸਿੱਖ ਇਤਿਹਾਸ ਉੱਤੇ ਆਧਾਰਿਤ ਹੈ। ਜਗਦੀਪ ਸਿੰਘ ਜੀ ਦਾ ਇਹਨਾਂ ਤਿੰਨ ਭਾਗਾਂ ਲਈ ਬਹੁਤ ਬਹੁਤ ਧੰਨਵਾਦ, ਜੋ ਸਾਨੂੰ 18ਵੀਂ ਸਦੀ ਦੇ ਸਿੱਖ ਇਤਿਹਾਸ ਉੱਤੇ ਚਾਨਣਾ ਪਾਉਂਦੇ ਨੇ, ਜਾਣੂ ਕਰਵਾਉਂਦੇ ਨੇ ਔਰ ਵੱਖਰੀਆਂ ਵੱਖਰੀਆਂ ਸਾਖੀਆਂ ਸੁਣਾਉਂਦੇ ਨੇ। ਸੋ ਇਹ ਤੀਜਾ ਭਾਗ ਜੋ ਕਿ ਹੁਣੇ-ਹੁਣੇ ਛਪ ਕੇ ਆਇਆ ਹੈ, ਚੜੇ ਤੁਰੰਗ ਉਡਾਵੇ ਬਾਜ, ਉਸ ਦੇ ਕੁਝ ਪੰਨੇ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ ਹਾਂ। ਨੀਲੇ ਘੋੜੇ ਤੇ ਚਿੱਟੇ ਬਾਜ ਨੂੰ, ਇੱਥੋਂ ਇਹ ਸ਼ੁਰੂ ਹੁੰਦਾ ਹੈ। ਸੋ ਭੂਮਿਕਾ ਅਤੇ ਇਸ ਬਾਰੇ ਕਾਫੀ ਵੱਡੀਆਂ ਸ਼ਖਸੀਅਤਾਂ ਨੇ ਚਾਨਣਾ ਪਾਇਆ ਹੈ। ਇੱਕ ਪੇਜ ਲਿਖਿਆ ਹੈ, ਦੋ ਪੇਜ ਲਿਖੇ ਨੇ। ਤਾਂ ਆਪਾਂ ਇਸ ਦੇ ਆਰੰਭ ਤੋਂ ਹੀ ਸ਼ੁਰੂ ਕਰਦੇ ਹਾਂ, ਭੂਮਿਕਾ ਨਹੀਂ ਪੜ੍ਹ ਰਹੇ। ਸੋ ਨਾਲ ਫਰੰਗੀ ਲੜੇ ਪੰਥ ਅਬ ਸੁਣੇਗੀ ਪ੍ਰਿਥਮ ਸਾਰੀ, ਇੱਥੋਂ ਇਹ ਸ਼ੁਰੂ ਹੁੰਦਾ ਹੈ। ਇਹ ਮੈਨੂੰ ਕੀ ਹੋ ਰਿਹਾ ਸੀ? ਜਿਉਂ-ਜਿਉਂ ਉਹ ਫਰੰਗੀ ਮੇਰੇ ਵੱਲ ਦੇਖਦੇ, ਮੈਨੂੰ ਕੰਬਣੀ ਜਿਹੀ ਛਿੜ ਜਾਂਦੀ। ਉਹ ਮੈਨੂੰ ਜਾਣੇ ਪਛਾਣੇ ਜਾਪ ਰਹੇ ਸਨ। ਮੈਂ ਭਾਵੇਂ ਉਹਨਾਂ ਤੋਂ ਨਜ਼ਰਾਂ ਚੁਰਾ ਰਿਹਾ ਸਾਂ, ਪਰ ਫਿਰ ਵੀ ਜਦ ਹੀ ਨਜ਼ਰ ਮਿਲਦੀ ਤਾਂ ਮੈਨੂੰ ਉਹਨਾਂ ਦੀ ਪਛਾਣ ਆਉਣ ਲੱਗਦੀ। ਬੇਸ਼ੱਕ ਬਾਬੇ ਨੇ ਉਹਨਾਂ ਦੇ ਨਾਮ ਦੱਸ ਦਿੱਤੇ ਸਨ, ਪਰ ਮੈਂ ਉਹਨਾਂ ਨੂੰ ਬਿਨਾਂ ਨਾਵਾਂ ਤੋਂ ਵੀ ਪਛਾਣ ਰਿਹਾ ਸਾਂ। "ਕੀ ਹਾਲ ਹੈ ਤੁਹਾਡੇ?" ਉਹਨਾਂ ਵਿੱਚੋਂ ਇੱਕ ਬੈਤੂਰੇ ਨੇ ਮੈਨੂੰ ਪੁੱਛਿਆ। ਮੈਂ ਆਲੇ-ਦੁਆਲੇ ਦੇਖਣ ਲੱਗਾ, ਪਰ ਉਸ ਨੇ ਮੈਨੂੰ ਹੀ ਕਿਹਾ ਸੀ। ਕੀ ਉਹ ਵੀ ਮੈਨੂੰ ਪਛਾਣਦਾ ਸੀ? ਕਾਲ ਦਾ ਭੇਤ ਮਿਟਣ ਲੱਗਾ ਤੇ ਮੈਨੂੰ ਇੰਜ ਜਾਪਿਆ ਜਿਵੇਂ ਮੈਂ ਇਸ ਨਾਲ ਖੇਡਦਾ ਰਿਹਾ ਹੋਵਾਂ। ਇਹ ਫਰਾਂਸੀਸੀ ਸੀ ਤੇ ਮੈਂ ਪੰਜਾਬ ਦਾ ਜੰਮਪਲ, ਤੇ ਉੱਤੋਂ ਇਹ ਮੇਰਾ ਸਮਕਾਲੀ ਵੀ ਨਹੀਂ। ਇਹ ਸਿੱਖ ਫੌਜ ਦਾ ਕੋਈ ਸੈਨਾਪਤੀ ਜਾਪ ਰਿਹਾ ਸੀ ਤੇ ਮੈਂ ਸਮੇਂ ਦੇ ਕਿਸੇ ਹੋਰ ਗੇੜ ਵਿੱਚੋਂ ਆਇਆ ਸਾਂ। ਕਿੱਥੇ ਦੇਖਿਆ ਹੈ ਇਹਨੂੰ? ਹਜੇ ਮੈਂ ਇਹ ਸੋਚ ਹੀ ਰਿਹਾ ਸੀ ਕਿ ਮੈਨੂੰ ਆਪਣਾ ਇੱਕ ਅਕਸਰ ਆਉਣ ਵਾਲਾ ਸੁਪਨਾ ਚੇਤੇ ਆਇਆ। "ਹਾਂ," ਮੇਰੇ ਮੂੰਹੋਂ ਆਪੇ ਲੰਮੀ ਹਾਂ ਨਿਕਲ ਗਈ। ਹੋਰ ਕਿਸੇ ਨੇ ਤਾਂ ਸ਼ਾਇਦ ਨਹੀਂ ਸੁਣਿਆ, ਪਰ ਵੈਂਤੂਰਾ ਮੇਰੇ ਵੱਲ ਦੇਖ ਕੇ ਮੁਸਕਰਾਇਆ। ਮੇਰਾ ਸੁਪਨਾ ਅਕਸਰ ਇਹ ਹੁੰਦਾ ਸੀ। ਪੰਜਾਬ ਦੀ ਸਰਹੱਦ ਉੱਤੇ ਕਿਸੇ ਪਿੰਡ ਵਿੱਚ ਖੁੱਲ੍ਹੀ ਥਾਂ ਸਵੇਰੇ ਦੋ ਗੋਰੇ ਸਿੱਖ ਸਿਪਾਹੀਆਂ ਨੂੰ ਕੁਝ ਲਿਖਵਾ ਰਹੇ ਸਨ।
ਸ਼ਾਇਦ ਉਹ ਪਹਿਲੀ ਵਾਰ ਪੰਜਾਬ ਵਿੱਚ ਦਾਖਲ ਹੋ ਰਹੇ ਸਨ, ਸੋ ਉਹਨਾਂ ਬਾਰੇ ਸਭ ਜਾਣਿਆ ਜਾ ਰਿਹਾ। ਜਦ ਉਹਨਾਂ ਆਪਣੇ ਬਾਰੇ ਸਭ ਦੱਸ ਦਿੱਤਾ ਤਾਂ ਸਿੱਖ ਸਿਪਾਹੀਆਂ ਨੇ ਉਹਨਾਂ ਨੂੰ ਪੰਜਾਬ ਵਿੱਚ ਦਾਖਲ ਹੋਣ ਦੀ ਆਗਿਆ ਦੇ ਦਿੱਤੀ। ਇੱਕਦਮ ਉਹਨਾਂ ਨੂੰ ਹਵਾ ਕੁਝ ਬਦਲਦੀ ਜਾਪਦੀ ਹੈ ਤੇ ਉਹ ਇੱਕ ਦੂਜੇ ਵੱਲ ਦੇਖਦੇ ਹਨ। ਉਹ ਕਾਫੀ ਦੂਰੋਂ ਆਏ ਸਨ। ਇਹ ਉਹਨਾਂ ਦੇ ਲੀੜੇ ਦੱਸਦੇ ਸਨ, ਜੋ ਬਹੁਤ ਮੈਲੇ ਹੋ ਚੁੱਕੇ ਸਨ ਤੇ ਥਕਾਵਟ ਵੀ ਉਹਨਾਂ ਦੇ ਚਿਹਰਿਆਂ ਉੱਤੋਂ ਝਲਕਦੀ ਸੀ। ਕੁਝ ਅੱਗੇ ਜਾਂਦੇ ਹਨ ਤਾਂ ਪਿੰਡ ਵਿੱਚ ਬੱਚੇ ਇੱਕ ਥਾਂ ਇਕੱਤਰ ਹੋ ਕੇ ਖੇਡ ਰਹੇ ਸਨ। ਦੋਹੇਂ ਗੋਰੇ ਬੱਚਿਆਂ ਦੀ ਖੇਡ ਦੇਖਣ ਲਈ ਰੁਕ ਜਾਂਦੇ ਹਨ। ਬੱਚੇ ਰਾਜ ਦਰਬਾਰ ਜਿਹੀ ਕੋਈ ਖੇਡ ਖੇਡ ਰਹੇ ਸਨ। ਇੱਕ ਬਾਲ ਤਖਤ ਉੱਤੇ ਬੈਠਾ ਹੈ, ਕੁਝ ਹੋਰ ਬਾਲ ਉਸ ਤੋਂ ਨੀਵੇਂ ਬੈਠੇ ਹਨ ਤੇ ਉਹ ਦਰਬਾਰੀ ਜਾਪ ਰਹੇ ਹਨ। ਦੂਰੋਂ ਕੁਝ ਬਾਲ ਇੱਕ ਹੋਰ ਨੂੰ ਰੱਸੀਆਂ ਨਾਲ ਬੰਨ੍ਹ ਕੇ ਇੱਧਰ ਆ ਰਹੇ ਹਨ। ਸਰਕਾਰ ਖਾਲਸਾ ਦੇ ਨਿਸ਼ਾਨ ਸਦਾ ਝੁਲਦੇ ਰਹਿਣ, ਸਿਪਾਹੀ ਬਣਿਆ ਇੱਕ ਬੱਚਾ ਬੋਲਦਾ ਹੈ ਤੇ ਉਹ ਬੰਨ੍ਹੀਆਂ ਹੋਈਆਂ ਬਾਹਾਂ ਵਾਲੇ ਬਾਲ ਨੂੰ ਰਾਜੇ ਕੋਲ ਪੇਸ਼ ਕਰਦੇ ਹਨ। ਕੀ ਗੁਨਾਹ ਕੀਤਾ ਹੈ ਇਸ ਨੇ? ਰਾਜਾ ਬੋਲਦਾ ਹੈ। ਮੈਨੂੰ ਤਾਂ ਕੋਈ ਚੋਰ ਜਾਪਦਾ ਹੈ, ਇੱਕ ਦਰਬਾਰੀ ਵੀ ਬੋਲਿਆ। ਸਰਕਾਰ, ਇਸ ਨੇ ਗੋਦਾਮ ਵਿੱਚੋਂ ਅਨਾਜ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਿਪਾਹੀ ਬਣਿਆ ਬਾਲ ਦੱਸਦਾ ਹੈ। ਕਿਉਂ ਭਾਈ, ਕੀ ਤੇਰਾ ਪਰਿਵਾਰ ਵੱਡਾ ਹੈ ਜੋ ਤੈਨੂੰ ਮਿਲਦੇ ਅਨਾਜ ਨਾਲੋਂ ਵੱਧ ਲੋੜ ਸੀ? ਰਾਜਾ ਚੋਰ ਨੂੰ ਪੁੱਛਦਾ ਹੈ। ਮੈਨੂੰ ਕਰਮਚਾਰੀ ਅਨਾਜ ਨਹੀਂ ਦੇ ਰਹੇ ਸਨ ਹਜ਼ੂਰ, ਮੇਰੇ ਬੱਚੇ ਭੁੱਖੇ ਹਨ ਤੇ ਇਹ ਮੈਨੂੰ ਇੱਕ ਡੰਗ ਦਾ ਅਨਾਜ ਵੀ ਨਹੀਂ ਦੇ ਰਹੇ ਸਨ, ਚੋਰ ਬੋਲਿਆ। ਕਿਉਂ ਭਾਈ, ਕਿਉਂ ਨਹੀਂ ਦਿੱਤਾ ਜਾ ਰਿਹਾ ਇਸ ਨੂੰ ਅਨਾਜ? ਰਾਜਾ ਚੋਰ ਦੇ ਨਾਲ ਆਏ ਕਰਮਚਾਰੀਆਂ ਨੂੰ ਪੁੱਛਦਾ ਹੈ। ਇਹ ਸਤਲੁਜ ਤੋਂ ਪਾਰ ਹੈ ਹਜ਼ੂਰ, ਤੇ ਉੱਪਰੋਂ ਸਿੱਖ ਵੀ ਨਹੀਂ। ਸਰਕਾਰ ਦਾ ਹੁਕਮ ਹੈ ਕਿ ਸਰਕਾਰੇ ਖਾਲਸਾ ਅਧੀਨ ਪੈਂਦੇ ਸਾਰੇ ਇਲਾਕੇ ਦਾ ਕੋਈ ਵੀ ਵਾਸੀ ਭੁੱਖਾ ਨਹੀਂ ਸੌਣਾ ਚਾਹੀਦਾ ਤੇ ਇਹ ਇੱਥੋਂ ਦਾ ਵਾਸੀ ਨਹੀਂ ਸਰਕਾਰ, ਕਰਮਚਾਰੀ ਬੋਲਦਾ ਹੈ। ਖਬਰਦਾਰ, ਸਰਕਾਰ ਖਾਲਸਾ ਦੇ ਦਰਬਾਰ ਵਿੱਚ ਅਜਿਹਾ ਵਿਤਕਰਾ ਕਦੇ ਸਹਿਣ ਨਹੀਂ ਕੀਤਾ ਜਾਵੇਗਾ। ਸਰਕਾਰ ਦਾ ਹੁਕਮ ਹੈ ਕਿ ਸਾਡੀਆਂ ਹੱਦਾਂ ਵਿੱਚ ਕੋਈ ਵੀ ਭੁੱਖਾ ਨਹੀਂ ਸੌਣਾ ਚਾਹੀਦਾ, ਕੋਈ ਵਿਦੇਸ਼ੀ ਹੋਵੇ ਜਾਂ ਇੱਥੋਂ ਦਾ ਵਸਨੀਕ ਕੋਈ ਵੀ। ਕਿਸੇ ਨਾਲ ਉਸ ਦਾ ਧਰਮ ਜਾਂ ਦੇਸ਼ ਦੇਖ ਕੇ ਸਜ਼ਾ ਦੇਣੀ ਅਨੰਦਪੁਰੀ ਵਿਚਾਰਾਂ ਦੇ ਬਿਲਕੁਲ ਉਲਟ ਹੈ। ਅਜਿਹਾ ਵਿਵਹਾਰ ਇਸ ਤਖਤ ਦੀ ਸਰਪ੍ਰਸਤੀ ਹੇਠ ਕਦੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹ ਚੋਰ ਨਹੀਂ, ਭੁੱਖਾ ਹੈ। ਇਸ ਨੂੰ ਇਸ ਦੇ ਪਰਿਵਾਰ ਦੇ ਹਿਸਾਬ ਨਾਲ ਓਨਾ ਹੀ ਅਨਾਜ ਦਿੱਤਾ ਜਾਵੇ ਜਿੰਨਾ ਹਰ ਵਾਸੀ ਨੂੰ ਮਿਲਦਾ ਹੈ। ਸਤ ਵਚਨ ਹਜ਼ੂਰ, ਰੱਸੇ ਖੋਲ੍ਹਦਿਆਂ ਕਰਮਚਾਰੀ ਬੋਲੇ। ਜੈ ਜੈਕਾਰ, ਜੈ ਜੈਕਾਰ। ਸਰਕਾਰ ਖਾਲਸਾ ਦੇ ਨਿਸ਼ਾਨ ਸਦਾ ਝੂਲਦੇ ਰਹਿਣ ਤੇ ਕੁੱਲ ਧਰਤੀ ਉੱਤੇ ਲਹਿਰਾਉਣ।
ਬੱਚਿਆਂ ਦੀ ਖੇਡ ਦੇਖ ਰਹੇ ਗੋਰਿਆਂ ਵਿੱਚੋਂ ਬੈਂਤੂਰਾ ਬੋਲਿਆ। ਬੱਚੇ ਥੋੜ੍ਹਾ ਝਿਜਕਦੇ ਹਨ ਤੇ ਗੋਰਿਆਂ ਨੂੰ ਦੇਖ ਕੇ ਸੰਗ ਜਾਂਦੇ ਹਨ, ਪਰ ਰਾਜਾ ਬਣਿਆ ਬਾਲ ਉਸੇ ਤਰ੍ਹਾਂ ਬੈਠਾ ਰਹਿੰਦਾ ਹੈ। ਕੀ ਧਰਤੀ 'ਤੇ ਕਦੇ ਕੋਈ ਐਸਾ ਰਾਜ ਸੱਚਮੁੱਚ ਸਥਾਪਿਤ ਹੋ ਸਕਦਾ ਹੈ, ਰਾਜਾ ਸਾਹਿਬ, ਜਿਹਾ ਕਿ ਤੁਸੀਂ ਖੇਡ ਵਿੱਚ ਦਿਖਾਇਆ ਹੈ? ਗੋਰਾ ਬਾਲ ਨੂੰ ਪੁੱਛਦਾ ਹੈ। ਹੋ ਸਕਦਾ ਹੈ? ਹੋ ਸਕਦਾ ਨਹੀਂ, ਹੋ ਚੁੱਕਾ ਹੈ, ਬਾਲ ਦ੍ਰਿੜ੍ਹਤਾ ਨਾਲ ਬੋਲਦਾ ਹੈ। ਤੇ ਤੁਸੀਂ ਉਸੇ ਰਾਜੇ ਦੀਆਂ ਹੱਦਾਂ ਵਿੱਚ ਖਲੋਤੇ ਹੋ। ਬਾਲ ਦੀ ਇਸ ਦ੍ਰਿੜ੍ਹਤਾ 'ਤੇ ਦੋਹੇਂ ਗੋਰੇ ਹੈਰਾਨ ਹੋ ਰਹੇ ਹਨ। ਤੇ ਕੌਣ ਹੈ ਰਾਜਾ ਇਸ ਰਾਜ ਵਿੱਚ? ਇਹ ਰਾਜਿਆਂ ਦਾ ਹੀ ਰਾਜ ਹੈ, ਇੱਥੇ ਸਭ ਰਾਜੇ ਨੇ। ਪਰ ਕਿਸੇ ਨੂੰ ਤਾਂ ਤਖ਼ਤ ਉੱਤੇ ਬਿਠਾਇਆ ਹੋਵੇਗਾ। ਤਖ਼ਤ ਉੱਤੇ ਤੇ ਗ੍ਰੰਥ, ਤੇ ਗ੍ਰੰਥ ਦੀ ਤਾਬਿਆ ਪੰਥ। ਜਿਉਂ-ਜਿਉਂ ਬਾਲ ਬੋਲਦਾ ਹੈ, ਗੋਰਿਆਂ ਦੇ ਲੂੰ ਕੰਡੇ ਖੜ੍ਹੇ ਹੋ ਰਹੇ ਹਨ। ਪਰ ਪ੍ਰਬੰਧ ਚਲਾਉਣ ਲਈ ਕਿਸੇ ਨੂੰ ਤਾਂ ਮੁਖਤਿਆਰੀ ਦਿੱਤੀ ਹੋਏਗੀ? ਹਾਂ, ਸਮੁੱਚੇ ਪੰਥ ਨੇ ਇੱਕ ਐਸੇ ਸ਼ਖ਼ਸ ਨੂੰ ਲਾਹੌਰ ਦਰਬਾਰ ਵਿੱਚ ਬਿਠਾਇਆ ਹੈ ਜੋ ਸਭ ਨੂੰ ਇੱਕ ਅੱਖ ਨਾਲ ਦੇਖ ਸਕੇ ਤੇ ਤਾਕਤ ਹੁੰਦੇ ਹੋਏ ਵੀ ਆਪਣੇ ਆਪ ਨੂੰ ਪਰਜਾ ਦਾ ਸੇਵਕ ਜਾਣੇ। ਦੋਹੇਂ ਗੋਰੇ ਹੈਰਾਨੀ ਨਾਲ ਇੱਕ ਪਾਸੇ ਬੈਠ ਜਾਂਦੇ ਹਨ ਤੇ ਬਾਲਾਂ ਦੀ ਖੇਡ ਜਾਰੀ ਰਹਿੰਦੀ ਹੈ। ਦੋ ਹੋਰ ਬਾਲ ਦਰਬਾਰ ਵਿੱਚ ਹਾਜ਼ਰ ਹੁੰਦੇ ਹਨ। ਸਾਡਾ ਫੈਸਲਾ ਕਰਵਾਓ ਹਜ਼ੂਰ, ਇੱਕ ਬੋਲਦਾ ਹੈ। ਕੀ ਮਸਲਾ ਹੈ ਤੁਹਾਡਾ? ਰਾਜਾ ਉਹਨਾਂ ਨੂੰ ਪੁੱਛਦਾ ਹੈ। ਹਜ਼ੂਰ, ਮੈਂ ਇਸ ਨੂੰ ਆਪਣਾ ਖੇਤ ਹਿੱਸੇ ਦੇ ਦਿੱਤਾ ਸੀ। ਇਸ ਨੇ ਉੱਥੇ ਮਿਹਨਤ ਕਰਨੀ ਸੀ ਤੇ ਫਸਲ ਦਾ ਅੱਧਾ ਹਿੱਸਾ ਮੈਨੂੰ ਦੇਣਾ ਸੀ। ਪਰ ਗੱਲ ਸਿਰਫ਼ ਫਸਲ ਦੇ ਹਿੱਸੇ ਦੀ ਹੋਈ ਸੀ ਹਜ਼ੂਰ। ਹੁਣ ਇਹ ਕੁਝ ਹੋਰ ਲੈ ਕੇ ਵੀ ਆ ਗਿਆ ਹੈ। ਉਸ ਨੇ ਇੱਕ ਕੁੱਜਾ ਅੱਗੇ ਕਰਦਿਆਂ ਕਿਹਾ। ਕੀ ਹੈ ਇਸ ਕੁੱਜੇ ਵਿੱਚ? ਰਾਜਾ ਬੋਲਿਆ। ਇਸ ਵਿੱਚ ਸੋਨੇ ਦੀਆਂ ਮੋਹਰਾਂ ਨੇ ਸਰਕਾਰ, ਦੂਜਾ ਬਾਲ ਬੋਲਿਆ। ਮੈਂ ਜਦ ਹਲ ਵਾਹ ਰਿਹਾ ਸਾਂ ਤਾਂ ਫਾਲ ਇੱਕ ਥਾਂ ਅਟਕ ਗਈ ਤੇ ਹੇਠੋਂ ਇੱਕ ਕੁੱਜਾ ਨਿਕਲਿਆ। ਇਹ ਇਸ ਦੇ ਖੇਤ ਵਿੱਚੋਂ ਨਿਕਲਿਆ ਹੈ ਹਜ਼ੂਰ, ਸੋ ਇਸ ਉੱਤੇ ਮੇਰਾ ਹੱਕ ਨਹੀਂ। ਇਹ ਮੇਰੇ ਖੇਤ ਤੋਂ ਨਹੀਂ, ਇਸ ਦੇ ਕਰਮਾਂ ਵਿੱਚੋਂ ਪ੍ਰਗਟ ਹੋਇਆ ਹੈ ਹਜ਼ੂਰ। ਉਮਰ ਬੀਤ ਗਈ ਮੇਰੀ ਉਸ ਖੇਤ ਵਿੱਚ ਕੰਮ ਕਰਦਿਆਂ। ਅੱਜ ਤੱਕ ਮੇਰੇ ਹਲ ਦੀ ਫਾਲ ਤਾਂ ਅਟਕੀ ਨਹੀਂ, ਸੋ ਤੁਸੀਂ ਇਹ ਹਿੱਸੇ ਨੂੰ ਇਸੇ ਨੂੰ ਦੇ ਦਿਓ। ਗੋਰੇ ਹੈਰਾਨ ਹੋ ਰਹੇ ਸਨ ਕਿ ਇਹ ਕੈਸੀ ਧਰਤੀ ਹੈ। ਕੁੱਲ ਦੁਨੀਆ ਵਿੱਚ ਲੋਕ ਸੋਨੇ ਲਈ ਇੱਕ ਦੂਜੇ ਦੇ ਗਲ ਲਾਹੁੰਦੇ ਫਿਰ ਰਹੇ ਹਨ ਤੇ ਇਹ ਦੋਹੇਂ ਇਸ ਗੱਲੋਂ ਲੜ ਰਹੇ ਹਨ ਕਿ ਸੋਨਾ ਇਹਨਾਂ ਦਾ ਨਹੀਂ। ਪਰ ਗੋਰਿਆਂ ਅੱਗੇ ਵੱਡਾ ਸਵਾਲ ਹੁਣ ਇਹ ਸੀ ਕਿ ਰਾਜਾ ਕੀ ਨਿਆਂ ਕਰੇਗਾ।
ਤੁਸੀਂ ਇਹ ਮੋਹਰਾਂ ਆਪਸ ਵਿੱਚ ਅੱਧੀਆਂ-ਅੱਧੀਆਂ ਵੰਡ ਲਓ।" ਰਾਜਾ ਬਣਿਆ ਬਾਲ ਬੋਲਿਆ। ਇਸ 'ਤੇ ਵੀ ਉਹ ਦੋਹੇਂ ਸਹਿਮਤ ਨਾ ਹੋਏ। "ਗੱਲ ਫਸਲ ਦੇ ਅੱਧ ਦੀ ਹੋਈ ਸੀ ਹਜ਼ੂਰ," ਜਿਸ ਦਾ ਖੇਤ ਸੀ ਉਹ ਬੋਲਿਆ। "ਪਰ ਖੇਤ ਦੀ ਮਿੱਟੀ ਉੱਤੇ ਤਾਂ ਹੱਕ ਇਸ ਦਾ ਹੈ ਨਾ ਸਰਕਾਰ," ਦੂਜਾ ਬੋਲਿਆ। "ਮਿੱਟੀ ਉੱਤੇ ਕਿਸੇ ਦਾ ਹੱਕ ਨਹੀਂ ਹਜ਼ੂਰ। ਮਿੱਟੀ ਇੱਥੇ ਸੀ ਤੇ ਇੱਥੇ ਹੀ ਰਹਿ ਜਾਏਗੀ।" ਗੱਲ ਕਿਸੇ ਬੰਨੇ ਨਾ ਲੱਗਦੀ ਦੇਖ ਕੇ ਰਾਜਾ ਬੋਲਿਆ, "ਤੁਹਾਡੇ ਦੋਹਾਂ ਦੇ ਘਰ ਕੋਈ ਬੱਚੇ ਹਨ?" "ਜੀ ਹਜ਼ੂਰ, ਮੇਰੇ ਘਰ ਇੱਕ ਧੀ ਹੈ," ਇੱਕ ਬੋਲਿਆ। "ਤੇ ਮੇਰਾ ਇੱਕ ਜਵਾਨ ਪੁੱਤਰ ਹੈ ਸਰਕਾਰ," ਦੂਜੇ ਨੇ ਕਿਹਾ। "ਸੋ ਫੈਸਲਾ ਹੋ ਗਿਆ। ਤੁਸੀਂ ਦੋਹਾਂ ਦਾ ਆਪਸ ਵਿੱਚ ਵਿਆਹ ਕਰ ਦਿਓ ਤੇ ਇਹ ਕੁੱਜਾ ਉਹਨਾਂ ਨੂੰ ਦਿਓ।" ਰਾਜੇ ਦਾ ਇਹ ਫੈਸਲਾ ਦੋਹਾਂ ਨੂੰ ਪ੍ਰਵਾਨ ਸੀ। ਦੋਹੇਂ ਖੁਸ਼ੀ-ਖੁਸ਼ੀ ਚਲੇ ਗਏ। "ਧੰਨ ਹੋ ਮਹਾਰਾਜ, ਧੰਨ ਹੋ," ਵੈਂਤੂਰਾ ਫਿਰ ਬੋਲਿਆ। "ਕੀ ਤੁਹਾਡੇ ਦੇਸ਼ ਵਿੱਚ ਨਿਆਂ ਇਸ ਤਰ੍ਹਾਂ ਨਹੀਂ ਹੁੰਦਾ?" ਰਾਜਾ ਬਣੇ ਬਾਲ ਨੇ ਵੈਂਤੂਰੇ ਨੂੰ ਪੁੱਛਿਆ। "ਸਾਡੇ ਰਾਜੇ ਨੇ ਇਹ ਕੁੱਜਾ ਆਪਣੇ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਲੈਣਾ ਸੀ, ਕਿਉਂਕਿ ਰਾਜ ਦੀ ਸਾਰੀ ਧਰਤੀ ਰਾਜੇ ਦੀ ਮਲਕੀਅਤ ਹੈ ਤੇ ਉਸ ਧਰਤੀ ਦੇ ਹੇਠੋਂ ਉੱਤੋਂ ਜੋ ਵੀ ਨਿਕਲੇ ਉਹ ਰਾਜੇ ਦਾ ਹੀ ਹੈ, ਤੇ ਇਹਨਾਂ ਦੋਹਾਂ ਨੂੰ ਜੇਲ੍ਹ ਵਿੱਚ ਸੁੱਟਵਾ ਦੇਣਾ ਸੀ," ਵੈਂਤੂਰੇ ਨੇ ਦੱਸਿਆ। "ਤੁਹਾਡੇ ਦੇਸ਼ ਵਿੱਚ ਸੂਰਜ ਚੜ੍ਹਦਾ ਹੈ?" ਬਾਲ ਨੇ ਦੋਹਾਂ ਗੋਰਿਆਂ ਨੂੰ ਪੁੱਛਿਆ। "ਜੀ ਬਿਲਕੁਲ," ਦੋਹੇਂ ਬੋਲੇ। "ਮੀਂਹ ਪੈਂਦਾ ਹੈ?" "ਜੀ ਪੈਂਦਾ ਹੈ।" "ਫਸਲਾਂ ਹੁੰਦੀਆਂ ਹਨ?" "ਜੀ, ਬਹੁਤ ਸੋਹਣੀਆਂ ਹੁੰਦੀਆਂ ਹਨ।" "ਕੈਸਾ ਦਿਆਲੂ ਹੈ ਅਕਾਲ ਪੁਰਖ," ਬਾਲ ਬੋਲਿਆ, "ਜੋ ਤੁਹਾਡੇ ਜਿਹੇ ਜ਼ਾਲਮ ਰਾਜੇ ਦੇ ਦੇਸ਼ ਵਿੱਚ ਵੀ ਇੰਨੀਆਂ ਨਿਆਮਤਾਂ ਭੇਜ ਰਿਹਾ ਹੈ।" ਬਾਲ ਦੀ ਗੱਲ ਸੁਣ ਕੇ ਦੋਹੇਂ ਹੱਥ ਜੋੜ ਦਿੰਦੇ ਹਨ ਤੇ ਵੈਂਤੂਰਾ ਬੋਲਦਾ ਹੈ, "ਤੁਸੀਂ ਸਾਨੂੰ ਲਾਹੌਰ ਦਾ ਰਾਜ ਦੱਸੋ ਰਾਜਾ ਸਾਹਿਬ। ਅਸੀਂ ਛੇਤੀ ਨਾਲ ਐਸੇ ਮਹਾਰਾਜੇ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ ਜਿਸ ਦੀ ਨਕਲ ਕਰਦੇ ਵਾਲ ਵਾਲ ਤੁਹਾਡੇ ਜਿਹੇ ਨੇ। ਛੇਤੀ ਨਾਲ ਸਾਨੂੰ ਲਾਹੌਰ ਦੇ ਰਾਹ ਪਾਓ।" ਤੇ ਮੇਰੀ ਅੱਖ ਮੁੜ ਵੈਂਤੂਰੇ ਨਾਲ ਮਿਲਦੀ ਹੈ। ਮੈਂ ਮੁਸਕਰਾਉਂਦਾ ਹਾਂ ਉਸ ਨੂੰ ਦੇਖ ਕੇ, ਉਹ ਵੀ ਮੇਰੇ ਵੱਲ ਤੱਕਦਾ ਮੁਸਕਰਾ ਰਿਹਾ ਹੈ। ਮੇਰਾ ਚਿੱਤ ਕੀਤਾ ਕਿ ਉਸ ਨੂੰ ਕਹਾਂ, ਚਿਹਰਾ ਤਾਂ ਪਛਾਣਦਾ ਸਾਂ, ਪਰ ਨਾਂ ਅੱਜ ਪਤਾ ਲੱਗਿਆ ਹੈ। ਪਰ ਮੇਰੀ ਉਤਸੁਕਤਾ ਉਹ ਹੁਣ ਇਸ ਗੱਲ ਵਿੱਚ ਸੀ ਕਿ ਉਹ ਇੱਥੇ ਕਿਉਂ ਆਏ? ਕੀ ਉਹ ਲਾਹੌਰ ਪਹੁੰਚ ਗਏ ਸਨ? ਕੀ ਉਹਨਾਂ ਨੂੰ ਸਰਕਾਰ ਖਾਲਸਾ ਦੇ ਮਹਾਰਾਜੇ ਦੇ ਦਰਸ਼ਨ ਹੋ ਗਏ ਸਨ? ਕੀ ਰਾਜ ਸੱਚਮੁੱਚ ਉਹੋ ਜਿਹਾ ਸੀ ਜਿਹਾ ਕਿ ਬਾਲਾਂ ਨੇ ਉਹਨਾਂ ਨੂੰ ਦੱਸਿਆ ਸੀ, ਜਾਂ ਫਿਰ ਉਹ ਸੁਪਨਾ ਹੀ ਸੀ ਤੇ ਅਜਿਹੇ ਰਾਜ ਦੇ ਰਾਜੇ ਸਿਰਫ ਸੁਪਨਿਆਂ ਵਿੱਚ ਹੀ ਹੋਇਆ ਕਰਦੇ ਹਨ? ਕਿੰਨਾ ਕੁਝ ਸੀ ਜੋ ਵੈਂਤੂਰਾ ਤੋਂ ਪੁੱਛਣਾ ਸੀ ਤੇ ਰਾਤ ਬੀਤਦੀ ਜਾ ਰਹੀ ਸੀ। ਵੈਂਤੂਰਾ ਉੱਠ ਕੇ ਮੇਰੇ ਕੋਲ ਆਇਆ ਤੇ ਬੋਲਿਆ, "ਕੀ ਤੁਸੀਂ ਤਿਆਰ ਹੋ?"
ਕਿਸ ਲਈ? ਮੈਂ ਪੁੱਛਣਾ ਚਾਹੁੰਦਾ ਸਾਂ, ਪਰ ਕਹਿ ਨਾ ਸਕਿਆ। ਬੰਤੂਰੇ ਨੇ ਸ਼ਾਇਦ ਮੇਰੇ ਮੱਥੇ ਤੋਂ ਹੀ ਪੜ੍ਹ ਲਿਆ ਤੇ ਫਿਰ ਬੋਲਿਆ, "ਤੁਸੀਂ ਵੱਡੀ ਜੰਗ ਲੜਨੀ ਹੈ। ਉਹਨਾਂ ਹਮਲਾ ਸਿਰਫ਼ ਤੁਹਾਡੀ ਧਰਤੀ 'ਤੇ ਨਹੀਂ ਕਰਨਾ, ਤੁਹਾਡੇ ਸੱਭਿਆਚਾਰ 'ਤੇ, ਤੁਹਾਡੀ ਪੜ੍ਹਾਈ 'ਤੇ, ਤੁਹਾਡੀ ਮਰਿਆਦਾ 'ਤੇ, ਸਭ ਕੁਝ ਉਹਨਾਂ ਦੇ ਨਿਸ਼ਾਨੇ 'ਤੇ ਹੈ। ਕੀ ਤੁਸੀਂ ਤਿਆਰ ਹੋ ਇਸ ਹਮਲੇ ਦੇ ਮੁਕਾਬਲੇ ਲਈ?" ਪਰ ਮੈਨੂੰ ਤਾਂ ਫਿਰ ਕੁਝ ਨਹੀਂ ਸੁੱਝ ਰਿਹਾ। ਮੈਂ ਹੀ ਕਿਉਂ, ਸਾਨੂੰ ਸਭ ਨੂੰ ਹੀ ਤਿਆਰ ਹੋਣਾ ਪੈਣਾ ਸੀ। ਨਾਲੇ ਉਹ ਕੌਣ ਸਨ ਜਿਨ੍ਹਾਂ ਹਮਲਾ ਕਰਨਾ ਸੀ? ਮੈਂ ਬੰਤੂਰੇ ਨਾਲ ਬਿਨਾਂ ਨਜ਼ਰਾਂ ਮਿਲਾਏ ਇਹ ਸਭ ਸੋਚ ਹੀ ਰਿਹਾ ਸੀ ਕਿ ਇੰਨੇ ਨੂੰ ਬਾਬਾ ਕੰਧੀ ਮੇਰੇ ਕੋਲ ਆ ਕੇ ਬੈਠ ਗਿਆ। ਉਸ ਨਾਲ ਹੋਰ ਬਾਲ ਸਨ। ਇਸ ਤੋਂ ਪਹਿਲਾਂ ਕਿ ਕੋਈ ਉਹਨਾਂ ਬਾਲਾਂ ਬਾਰੇ ਕੁਝ ਪੁੱਛਦਾ, ਮੈਂ ਬੋਲਿਆ। "ਆ ਗਿਆ ਬਾਬਾ? ਮੈਨੂੰ ਸੱਚੀਂ ਇਸ ਸਮੇਂ ਤੇਰੀ ਬਹੁਤ ਉਡੀਕ ਸੀ।" "ਮੈਂ ਤਾਂ ਕਿਤੇ ਗਿਆ ਹੀ ਨਹੀਂ ਸੀ ਸ਼ੇਰਾ, ਇੱਥੇ ਹੀ ਸੀ। ਬਸ ਆਹ ਤੇਰੇ ਜਿਹੇ ਜਗਿਆਸੂ ਬਾਲਾਂ ਨੂੰ ਜ਼ਰੂਰ ਲੈਣ ਜਾਂਦਾ ਹਾਂ ਕਦੇ-ਕਦੇ," ਬਾਬਾ ਕੰਧੀ ਬੋਲਿਆ। "ਮੇਰੇ ਮਨ ਅੰਦਰ ਬਹੁਤ ਕੁਝ ਚੱਲ ਰਿਹਾ ਹੈ ਬਾਬਾ। ਬਹੁਤ ਟੁੱਟ ਭੱਜ ਵੀ ਹੋ ਰਹੀ ਹੈ। ਐਨੀ ਹਲਚਲ ਪੈਦਾ ਹੋ ਗਈ ਹੈ ਕਿ ਮੈਂ ਇਸ ਨਾਲ ਹੁਣ ਪਿੱਛੇ ਨਹੀਂ ਪਰਤ ਸਕਾਂਗਾ। ਤੂੰ ਕੋਈ ਹੀਲਾ ਕਰ ਤੇ ਮੈਨੂੰ ਇਸੇ ਜੰਗ ਵਿੱਚ ਲੇਖੇ ਲੱਗ ਜਾਣ ਦੀ ਅਸੀਸ ਦੇ।" "ਸ਼ਹਾਦਤ ਵੱਡੇ ਕਰਮਾਂ ਦੀ ਖੇਡ ਹੈ ਸ਼ੇਰਾ। ਸ਼ਹੀਦ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਵਿਰਾਜਦੇ ਨੇ। ਸ਼ਹੀਦਾਂ ਦੀਆਂ ਕਥਾਵਾਂ ਸੁਣਨੀਆਂ ਉਹਨਾਂ ਦੇ ਅੰਗ ਸੰਗ ਵਿਚਰਨਾ ਹੀ ਹੁੰਦਾ ਹੈ। ਤੂੰ ਮਨ ਚਿੱਤ ਲਾ ਕੇ ਉਹਨਾਂ ਦੀ ਕਥਾ ਸੁਣ, ਉਹ ਤੈਨੂੰ ਆਪ ਰਾਹੇ ਪਾਉਣਗੇ। ਕੋਈ ਵੱਡਾ ਮਕਸਦ ਜ਼ਰੂਰ ਹੋਵੇਗਾ ਸ਼ੇਰਾ, ਜੋ ਕਥਾ ਤੈਨੂੰ ਇੱਥੇ ਖਿੱਚ ਕੇ ਲਿਆਈ ਹੈ।" "ਇੱਥੇ ਤਾਂ ਮੈਨੂੰ ਤੂੰ ਲੈ ਕੇ ਆਇਆ ਬਾਬਾ। ਮੈਂ ਤਾਂ ਇੱਕ ਜ਼ਰੀਆ ਸਾਂ ਸ਼ੇਰਾ, ਬਹਾਨਾ ਸਾਂ ਇੱਕ। ਮਰਜ਼ੀ ਕਥਾ ਦੀ ਹੀ ਸੀ, ਚੇਤੇ ਰੱਖੀਂ। ਕਥਾ ਸੁਣਨੀ, ਕਥਾ ਸੁਣਾਉਣੀ, ਕਥਾ ਬਣਾਉਣੀ, ਇਹ ਤਿੰਨੇ ਕਾਰਜ ਹੀ ਸਿੱਖ ਬਾਲਾਂ ਦੇ ਜ਼ਿੰਮੇ ਹਨ। ਤੂੰ ਇਕਾਗਰਤਾ ਨਾਲ ਸੁਣ ਤੇ ਸਮੇਂ ਦੇ ਵਹਿਣਾਂ ਵਿੱਚ ਰੁੜ੍ਹਦੇ ਜਾ ਰਹੇ ਬਾਲਾਂ ਨੂੰ ਸੁਣਾ। ਉਹਨਾਂ ਨੂੰ ਨਕਲੀ ਜਿਹੀ ਬਹਾਦਰੀ ਤੋਂ ਪ੍ਰਭਾਵਿਤ ਹੋਣ ਵਾਲਿਆਂ ਨੂੰ ਅਸਲੀ ਸੂਰਮਤਾਈ ਦੀ ਝਲਕ ਦਿਖਾ। ਫੇਰ ਕਦੇ ਹੋ ਸਕਦਾ ਕੋਈ ਕਥਾ ਐਸੀ ਵੀ ਹੋਵੇ ਜੋ ਤੇਰੇ ਬਾਰੇ ਹੋਵੇ। ਤਾਰੀਖ਼ ਨੇ ਹੋ ਸਕਦੈ ਕੁਝ ਪੰਨੇ ਤੇਰੇ ਲਈ ਖਾਲੀ ਰੱਖੇ ਹੋਣ। ਤਕੜਾ ਹੋ ਜਾ ਸ਼ੇਰਾ, ਤੇਰੇ ਸੁਪਨੇ ਸਿਰਫ਼ ਸੁਪਨੇ ਹੀ ਨਹੀਂ, ਹਕੀਕਤ ਹਨ। ਸਾਕਸ਼ਾਤ ਹਕੀਕਤ। ਤਕੜਾ ਹੋ, ਇਸ ਸਭ ਨੂੰ ਜੇਰੇ ਨਾਲ ਸੁਣ ਤੇ ਸੰਭਾਲ।" ਤੇ ਬਾਬਾ ਇਹ ਕਹਿੰਦਿਆਂ ਹੋਇਆਂ ਚੁੱਪ ਹੋ ਗਿਆ। ਬਾਬਾ ਭੰਗੂ ਮੇਰੇ ਵੱਲ ਦੇਖ ਕੇ ਮੁਸਕਰਾਇਆ ਤੇ ਮੈਂ ਇੰਦਰਜੀਤ ਅਤੇ ਦਰਬਾਰਾ ਸਿਉਂ ਨਾਲ ਮੁੜ ਕਥਾ ਵਿੱਚ ਪਰਤ ਆਇਆ।
ਕਥਾ ਨੇ ਬਾਬੇ ਨੂੰ ਤੇ ਬਾਬੇ ਨੇ ਸਾਨੂੰ ਅੱਗੇ ਤੋਰਨਾ ਸੀ। ਅਸੀਂ ਹੁਣ ਕਿੰਨੀਆਂ ਹੀ ਕਥਾਵਾਂ ਦੀ ਉਡੀਕ ਕਰ ਰਹੇ ਹਾਂ। ਕਿੰਨਾ ਕੁਝ ਕਥਾ ਨੇ ਵਿੱਚ ਛੱਡਿਆ ਸੀ ਤੇ ਕਿੰਨਾ ਕੁਝ ਨਵਾਂ ਸੁਣਨਾ ਸੀ। ਬਾਬੇ ਨੇ ਜਿੱਥੋਂ ਵੀ ਸ਼ੁਰੂ ਕਰਨਾ ਸੀ, ਅਸਾਂ ਸੱਤ ਵਚਨ ਆਖ ਸੁਣਨਾ ਸੀ। ਸੋ ਇਹ ਸੀ ਭਾਗ ਪਹਿਲਾ ਜੋ ਤੁਹਾਡੇ ਦਰਮਿਆਨ ਮੈਂ ਸਾਂਝਾ ਕੀਤਾ। ਸੋ ਇਸ ਤਰ੍ਹਾਂ ਕਥਾ ਅੱਗੇ ਚੱਲੇਗੀ। ਇਹ ਸੀ ਭਾਗ ਪਹਿਲਾ, ਚੜੇ ਤੁਰੰਗ ਉਡਾਵੇ ਬਾਜ਼ ਦਾ ਭਾਗ ਪਹਿਲਾ, ਜਿਸ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੀ ਗੱਲ ਹੋਣੀ ਹੈ। ਸੋ ਇਹ ਪੜ੍ਹਦਿਆਂ ਮੈਨੂੰ ਇਹ ਮਹਿਸੂਸ ਹੋਇਆ ਕਿ ਇਹਨਾਂ ਦੇ ਤਿੰਨੇ ਭਾਗ ਹੀ ਪੰਜਾਬ ਦੇ ਜਾਂ ਪੰਜਾਬੀ ਦੇ ਹਰ ਇੱਕ ਘਰ ਵਿੱਚ ਹੋਣੇ ਚਾਹੀਦੇ ਹਨ। ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।